ਜੀ ਸਰ ਕੀ ਹੈ ਮਾਮਲਾ ਜੀ ਮਾਨਯੋਗ ਕਮਿਸ਼ਨਰ ਪੁਲਿਸ ਜ਼ਿਲ੍ਹਾ ਅੰਮ੍ਰਿਤਸਰ ਦੇ ਨਿਰਦੇਸ਼ਾਂ ਅਨੁਸਾਰ ਜੋ ਸਿਕ ਸਪੈਸ਼ਲ ਡਰਾਈਵ ਚਲਾਈ ਹੈ ਅਗੇਂਸਟ ਸਮਗਲਿੰਗ ਤੇ ਇਲੀਗਲ ਵਿਪਾਰ ਉਸ ਦੇ ਤਹਿਤ ਥਾਣਾ ਬਸਤੀ ਬਾਵਾਕੀਂ ਦੀ ਪੁਲਿਸ ਨੇ ਕਬੱਡੀ ਸਬੰਧਾਂ ਹਾਸਲ ਹੋਈ ਹੈ ਜਿਸ ਦੇ ਵਿੱਚ ਇੰਸਪੈਕਟਰ ਹਰਿੰਦਰ ਸਿੰਘ ਦੀ ਅਗਵਾਈ ਹੇਠ ਜੋ ਉਹਨਾਂ ਨੇ ਤਕਰੀਬਨ 100 ਪੇਟੀਆਂ ਜਿਹੜੀਆਂ ਨਜਾਇਜ਼ ਸ਼ਰਾਬ ਹੈਗੀ ਹੈ ਜਿਹੜੀ ਫॉर ਸੇਲ ਹੈ ਚੰਡੀਗੜ੍ਹ ਵਾਲੀ ਉਹ ਪ੍ਰਾਪਤ ਕੀਤੀ ਹੈ ਜਿਹਦੇ ਵਿੱਚੋਂ 95 ਜਿਹੜੀਆਂ ਪੇਟੀਆਂ ਨੇ ਲੰਡਨ ਪ੍ਰਾਇਡੀਆਂ ਦੇ ਪੰਜ ਪੇਟੀਆਂ ਜਿਹੜੀ ਹੈਗੇ ਐ ਐਮਪੀਰੀਅਲ ਸਟਾਈਲ ਕੋਸੇਲ ਨੇ ਚੰਡੀਗੜ੍ਹ ਪੁਲਿਸ ਬਰਾਬ ਕੀਤੀ ਹੈ ਜਿਸ ਦੇ ਵਿੱਚ ਫਿਲਹਾਲ ਦੋ ਜਿਹੜੇ ਦੋਸ਼ੀਆਂ ਉਹ ਸਾਹਮਣੇ ਆਏ ਆ ਸਜੀਪ ਕੁਮਾਰ ਉਰਫ ਸੱਜੂ ਤੇ ਡਾਕਟਰ ਜਸਬੀਰ ਸਿੰਘ ਅਨੰਦ ਜਿਨ੍ਹਾਂ ਨੂੰ ਜੋ ਉਸ ਦੂਸਰੇ ਦੋਸ਼ੀਆਂ ਉਹਨਾਂ ਨੂੰ ਫਿਲਹਾਲ ਅਪ੍ਰੀਹੈਂਡ ਕੀਤਾ ਜਾ ਚੁੱਕਾ ਹੈ ਜੋ ਇਸ ਦੇ ਵਿੱਚ ਸੰਦੀਪ ਕੁਮਾਰ ਉਰਫ ਸੱਜੂ ਹੈ ਉਹ ਪੁਰਾਣਾ ਸਮਗਲਰ ਹੈਗਾ ਜਿਸ ਤੇ ਕਰ ਤਕਰੀਬਨ 17 ਪਰਚੇ ਜਿਹੜੇ ਹੈਗੇ ਆ ਉਹ ਰਜਿਸਟਰ ਹੈਗੇ ਆ ਜਿਸ ਦੇ ਖਿਲਾਫ ਅਸੀਂ 110 ਦਾ ਪ੍ਰੀਵੈਂਟਿਵ ਐਕਸ਼ਨ ਵੀ ਲਿੱਤਾ ਸੀਗਾ ਜੀ ਜੀ